ਵਿਹਲਾ ਰਹਿਣਾ ਮਾੜੀ ਆਦਤ ਆ, ਪਰ ਵਿਹਲਾ ਬਹਿਣਾ ਆਪਣੇ ਖਾਤਰ ਇੱਕ ਜਾਂ ਦੋ ਦਿਨ ਕੁਛ ਸਮਾਂ ਆਪਣੇ ਜੋਗਾ ਬਿਨਾਂ ਮੋਬਾਇਲ ਤੋਂ ਬਹਿਣਾ ਅਤੇ ਬਿਨਾਂ ਕਿਸੇ ਗੇਮ ਤੋਂ ਬਹਿਣਾ ਬਹੁਤ ਜ਼ਰੂਰੀ ਆ, ਕਿਉਂਕਿ ਮਾਨਸਿਕ ਤਰ੍ਹਾਂ ਮਾਨਸਿਕ ਰੋਗ ਬਣ ਗਿਆ ਇੱਕ ਤਰ੍ਹਾਂ ਦਾ ਲੋਕਾਂ ਨੂੰ ਮੋਬਾਇਲ ਦੇਖਣ ਦਾ। ਵੀ ਲੋਕਾਂ ਨੂੰ ਮੋਬਾਇਲ ਤੋਂ ਦੂਰ ਰੱਖ ਕੇ ਦੇਖਿਆ ਜਾਵੇ ਰਹਿ ਸਕਦੇ ਆ ਕਿ ਨਹੀਂ। ਸਾਡੇ ਕੋਲ 55 ਬੰਦੇ ਬੈਠੇ ਸੀ, ਉਹਨਾਂ ਨੂੰ ਅਸੀਂ ਕੇਲੇ ਅਤੇ ਸਿਓ ਵੀ ਦਿੱਤੇ, ਪਾਣੀ ਵੀ ਦਿੱਤਾ, ਵੀ ਜਿੰਨਾ ਕੁ ਤੁਸੀਂ ਪਚਾ ਸਕਦੇ ਵੀ ਤੁਹਾਨੂੰ ਹਾਜਤ ਨਾ ਹੋਵੇ ਕਿਸੇ ਤਰ੍ਹਾਂ ਦੀ, ਵੀ ਤੁਸੀਂ ਲੈਟਰਿਨ ਬਾਥਰੂਮ ਨਾ ਜਾਣਾ ਪਵੇ, ਤੁਸੀਂ ਆਰਾਮ ਨਾਲ ਬਹਿ ਸਕੋ।
ਕਿਤਾਬਾਂ ਪੜ੍ਹਨ ਨੂੰ ਮਿਲੀਆਂ ਅਤੇ ਫੋਨ ਤੋਂ ਖਹਿੜਾ ਛੁੱਟਿਆ, 2-2.5 ਘੰਟੇ ਕਿੰਨਾ ਵੀ ਟਾਈਮ ਮਿਲਿਆ।
ਚਲੋ ਇਹਨਾਂ ਨੇ ਪਾਸੇ ਰਖਾਏ ਆ, ਚਲੋ ਹਾਂਜੀ, ਐਂ ਆ ਵੀ ਆਦਤ ਤਾਂ ਹੁਣ ਤੁਹਾਨੂੰ ਪਤਾ ਹੀ ਹੈ ਜੀ, 5 ਮਿੰਟਾਂ ਬਾਅਦ ਹੀ ਚੈੱਕ ਕਰਨ ਦੀ ਹੁੰਦੀ ਹੈ ਮੋਬਾਇਲ। ਚਲੋ ਉਹ ਆਦਤ ਅੱਜ ਛੁੱਟੀ ਹੈ, ਥੋੜ੍ਹਾ ਜਿਹਾ ਪਤਾ ਲੱਗਿਆ ਵੀ ਮੋਬਾਇਲ ਤੋਂ ਬਾਅਦ ਵੀ ਟਾਈਮ ਕਿੰਨਾ ਔਖਾ ਲੰਘਦਾ ਵਾ। ਚਲੋ ਫਿਰ ਵੀ ਕਿਤਾਬਾਂ ਦੇ ਨਾਲ ਟਾਈਮ ਬਹੁਤ ਸੌਖਾ ਨਿਕਲਦਾ ਬੱਚਿਆਂ ਨੂੰ। ਚਲੋ ਜੋ ਵੀ ਹੈ ਦੇਖ ਰਿਹਾ ਵੀ ਕਿਤਾਬਾਂ ਨਾਲ ਜੁੜਨ, ਉਹਨਾਂ ਨਾਲ ਟਾਈਮ ਪਾਸ ਕਰਨ, ਫਿਰ ਉਹਨਾਂ ਤੋਂ ਕੁਛ ਸਿੱਖਿਆ ਵੀ ਮਿਲਦੀ ਹੈ। ਮੋਬਾਇਲਾਂ 'ਚ ਤਾਂ ਕੁਛ ਨਹੀਂ ਮਿਲਦਾ ਜੀ।